ਘਰ ਦੇ ਵਿੱਚ ਛੋਟੀ ਜਿਹੀ ਮਾਸੂਮ ਧੀ ਜਦੋਂ ਬਿਮਾਰ ਹੋਈ ਤਾਂ ਮਾਂ ਆਪਣੀ ਧੀ ਨੂੰ ਗੋਦੀ ਚੁੱਕ ਕੇ ਅਤੇ ਨਾਲ ਛੇ ਸਾਲ ਦੇ ਪੁੱਤ ਨੂੰ ਲੈ ਕੇ ਦਵਾਈ ਲੈਣ ਦੇ ਲਈ ਘਰੋਂ ਨਿਕਲ ਜਾਂਦੀ ਹੈ। ਉਸ ਤੋਂ ਬਾਅਦ ਈ ਰਿਕਸ਼ਾ ਕੀਤਾ ਜਾਂਦਾ ਹੈ, ਪਰ ਅਚਾਨਕ ਹੀ ਜਦੋਂ ਮਾਵਾਂ ਧੀਆਂ ਇਸ ਈ ਰਿਕਸ਼ਾ ਤੋਂ ਡਿੱਗਦੀਆਂ ਨੇ ਤਾਂ ਟਰੱਕ ਦੇ ਵੱਲੋਂ ਉਹਨਾਂ ਨੂੰ ਦਰੜ ਦਿੱਤਾ ਜਾਂਦਾ ਹੈ। ਉਹਨਾਂ ਦੇ ਸਿਰ ਦੇ ਉੱਪਰੋਂ ਦੀ ਟਰੱਕ ਦਾ ਟਾਇਰ ਲੰਘ ਗਿਆ, ਜਿਸ ਦੇ ਵਿੱਚ ਦੋਹਾਂ ਦੀ ਦਰਦਨਾਕ ਤਰੀਕੇ ਦੇ ਨਾਲ ਜਾਨ ਚਲੀ ਗਈ। ਪਤਾ ਲੱਗਿਆ ਕਿ ਇਸ ਦੇ ਵਿੱਚ ਛੇ ਸਾਲਾ ਮਾਸੂਮ ਬੱਚਾ ਜੋ ਕਿ ਨਾਲ ਸੀ, ਉਹ ਵਾਲ-ਵਾਲ ਬਚਿਆ। ਦਰਦਨਾਕ ਸੜਕ ਹਾਦਸੇ ਦੇ ਵਿੱਚ ਮਾਂ ਅਤੇ ਉਸ ਦੀ ਮਾਸੂਮ ਧੀ ਦੀ ਜਾਨ ਜਾਣ ਦੀ ਦੁਖਦ ਖਬਰ ਸਾਹਮਣੇ ਆਈ। ਹਰਦੋ ਚੰਨੀ ਰੋਡ ਤੇ ਗੁਰਦਾਸਪੁਰ ਵਿਖੇ ਮੁੱਖ ਚੌਰਾਹੇ ਤੇ ਟਰੱਕ ਤੇ ਰਿਕਸ਼ਾ ਵਿਚਾਲੇ ਟੱਕਰ ਹੋ ਗਈ। ਇਸ ਹਾਦਸੇ ਦੇ ਵਿੱਚ ਹੀ ਮਾਂ ਅਤੇ ਉਸ ਦੀ ਮਾਸੂਮ ਬੱਚੀ ਇਸ ਦੁਨੀਆ ਤੋਂ ਤੁਰ ਗਏ, ਜਦੋਂ ਕਿ ਛੇ ਸਾਲਾ ਬੱਚਾ ਬਚ ਗਿਆ, ਪਰ ਉਹ ਇੰਨਾ ਜ਼ਿਆਦਾ ਸਹਿਮਿਆ ਹੋਇਆ ਕਿ ਉਸ ਤੋਂ ਉਸ ਦੀ ਮਾਂ ਅਤੇ ਛੋਟੀ ਭੈਣ ਖੋਹੇ ਗਏ ਨੇ। ਇਸ ਦੌਰਾਨ ਹੀ ਪੁਲਿਸ ਨੇ ਟਰੱਕ ਡਰਾਈਵਰ ਨੂੰ ਹਿਰਾਸਤ ਦੇ ਵਿੱਚ ਲੈ ਕੇ ਅਗਲੀ ਕਾਰਵਾਈ ਸ਼ੁਰੂ ਕੀਤੀ ਹੈ। ਤੇ ਇੱਧਰ ਮ੍ਰਿਤਕ ਔਰਤ ਦੀ ਪਛਾਣ ਪੈਂਤੀ ਸਾਲਾ ਲਵਲੀ ਅਤੇ ਉਸ ਦੀ ਚਾਰ ਸਾਲਾ ਮਾਸੂਮ ਧੀ ਸ਼ਹਿਨਾਜ਼ ਦੇ ਵਜੋਂ ਕੀਤੀ ਗਈ। ਮ੍ਰਿਤਕ ਔਰਤ ਦੇ ਪਰਿਵਾਰਕ ਮੈਂਬਰ, ਮੌਕੇ ਤੇ ਮੌਜੂਦ ਲੋਕਾਂ ਨੇ ਵੀ ਦੱਸਿਆ ਕਿ ਕਿੰਜ ਇਹ ਔਰਤ ਪਿੰਡ ਕਾਲਾ ਨੰਗਲ ਤੋਂ ਆਪਣੀ ਧੀ ਨੂੰ ਦਵਾਈ ਲੈਣ ਦੇ ਲਈ ਈ ਰਿਕਸ਼ਾ ਤੇ ਗੁਰਦਾਸਪੁਰ ਜਾ ਰਹੀ ਸੀ। ਜਦੋਂ ਉਹ ਨਬੀਪੁਰ ਚੌਂਕ ਦੇ ਨੇੜੇ ਪਹੁੰਚਦੇ ਨੇ ਤਾਂ ਈ ਰਿਕਸ਼ਾ ਚਾਲਕ ਨੇ ਟਰੱਕ ਨੂੰ ਦੇਖ ਕੇ ਕੱਟ ਲਗਾਇਆ ਅਤੇ ਇਸ ਦੇ ਕਾਰਨ ਹੀ ਮਾਂ ਤੇ ਉਸ ਦੇ ਦੋਵੇਂ ਬੱਚੇ ਆਟੋ ਤੋਂ ਹੇਠਾਂ ਡਿੱਗ ਪਏ। ਇਸ ਤੋਂ ਬਾਅਦ ਹੀ ਇੱਕ ਤੇਜ਼ ਰਫ਼ਤਾਰ ਟਰੱਕ ਨੇ ਮਾਂ ਤੇ ਧੀ ਨੂੰ ਕੁਚਲ ਦਿੱਤਾ। ਛੇ ਸਾਲਾ ਮਾਸੂਮ ਬੱਚਾ ਇਸ ਕਰਕੇ ਇਸ ਹਾਦਸੇ ਦਾ ਸ਼ਿਕਾਰ ਤੋਂ ਬਚ ਗਿਆ ਕਿਉਂ ਜੋ ਉਹ ਸਾਈਡ ਤੇ ਡਿੱਗਿਆ ਸੀ, ਪਰ ਦੂਸਰੇ ਪਾਸੇ ਉਸ ਦੀ ਮਾਂ ਅਤੇ ਭੈਣ ਦੂਜੇ ਪਾਸੇ ਡਿੱਗੇ ਸਨ। ਟਰੱਕ ਦਾ ਟਾਇਰ ਮਾਂ ਅਤੇ ਧੀ ਦੇ ਸਿਰ ਤੋਂ ਲੰਘਣ ਦੇ ਕਾਰਨ ਦੋਹਾਂ ਨੇ ਦਮ ਤੋੜਿਆ। ਦੱਸ ਦਈਏ ਕਿ ਧੀ ਦੇ ਬਚਣ ਦੀ ਆਸ ਸੀ, ਉਸ ਨੂੰ ਹਸਪਤਾਲ ਲਿਜਾਇਆ ਗਿਆ, ਪਰ ਡਾਕਟਰਾਂ ਦੇ ਵੱਲੋਂ ਉਸ ਨੂੰ ਵੀ ਮ੍ਰਿਤਕ ਐਲਾਨਿਆ ਗਿਆ। ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀ ਮਲਕੀਤ ਸਿੰਘ ਨੇ ਦੱਸਿਆ ਕਿ ਮਾਂ ਧੀ ਦੀਆਂ ਮ੍ਰਿਤਕ ਦੇਹਾਂ ਅਗਲੀ ਕਾਰਵਾਈ ਦੇ ਲਈ ਰੱਖ ਦਿੱਤੀਆਂ ਗਈਆਂ ਨੇ ਅਤੇ ਹਾਦਸੇ ਦੀ ਜਾਂਚ ਪੜਤਾਲ ਜਾਰੀ ਹੈ। ਇਸ ਮੌਕੇ ਤੇ ਪਰਿਵਾਰਕ ਮੈਂਬਰਾਂ ਦੇ ਕੰਨੀਂ ਜਦੋਂ ਇਹ ਦੁਖਦ ਖਬਰ ਪਈ ਤਾਂ ਉਹ ਸੜਕ ਤੇ ਹੀ ਵਿਰਲਾਪ ਕਰਦੇ ਨਜ਼ਰ ਆਏ। ਕਿੰਜ ਇੱਕ ਹੱਸਦਾ ਵਸਦਾ ਘਰ ਛੋਟੀ ਜਿਹੀ ਅਣਗਹਿਲੀ ਕਰਕੇ ਖਤਮ ਹੋ ਗਿਆ, ਜਿਸ ਦੇ ਵਿੱਚ ਈ ਰਿਕਸ਼ਾ ਚਾਲਕ ਨੇ ਕੱਟ ਮਾਰਨ ਦੀ ਗਲਤੀ ਕੀਤੀ ਅਤੇ ਰਿਕਸ਼ੇ ਤੋਂ ਮਾਵਾਂ ਧੀਆਂ ਗਿਰ ਗਈਆਂ ਅਤੇ ਇਸ ਹਾਦਸੇ ਦੇ ਵਿੱਚ ਹਮੇਸ਼ਾ ਹਮੇਸ਼ਾ ਦੇ ਲਈ ਆਪਣੇ ਪਰਿਵਾਰ ਤੋਂ ਦੂਰ ਹੋ ਗਈਆਂ।
ਨਾਮ ਜੋਬਨਪ੍ਰੀਤ ਹੈ ਮੇਰਾ ਨਾਮ, ਤੇ ਉਹ ਛੋਟੀ ਜਿਹੀ ਕੁੜੀ ਸੀ, ਉਹ ਇੱਥੇ ਸੀ ਤੇ ਗੱਡੀ 'ਚ ਪਾ ਕੇ ਖੜੀ ਆ ਆਪਣੇ ਦਿਓਲ ਹਸਪੀਟਲ, ਤੇ ਉਹਦੀ ਵੀ ਮੌਕੇ ਦੇ ਉੱਤੇ ਜਿਹੜਾ ਸਾਹ ਥੋੜੇ ਔਖੇ ਚੱਲਣ ਡੇ ਤੇ ਡਾਕਟਰਾਂ ਨੇ ਜਵਾਬ ਦੇ ਦਿੱਤਾ ਉਹਨਾਂ ਨੂੰ ਵੀ। ਇਹਦੇ ਕਰਕੇ ਇੱਕ ਜਿਹੜਾ ਵੀ ਹੁੰਦਾ ਵਾ ਕਿ ਚੌਂਕ 'ਚ ਵਹਿੰਦਾ ਨਹੀਂ ਹੈਗਾ, ਇੱਥੇ ਗੋਲ ਚੌਂਕ ਚਾਹੀਦਾ, ਬਣਨਾ ਚਾਹੀਦਾ ਸਰ।
ਜੀ, ਪਿੰਡ ਮੇਰਾ ਕਾਲਾ ਨੰਗਲ ਆ ਜੀ।
ਹਾਂ।
ਸਰ, ਗੱਲ ਇਦਾਂ ਆ ਵੀ ਚੌਂਕ ਦੇ ਵਿੱਚ ਜਿਹੜੀ ਦੁਰਘਟਨਾ ਸਾਡੇ ਫੈਮਿਲੀ ਦੇ ਵਿੱਚ ਹੋਈ ਹੈ, ਦੋਨਾਂ ਮਾਂ ਬੱਚੀ ਦੀ ਮੌਤ, ਮੌਕੇ ਤੇ ਮੌਤ ਹੋ ਗਈ ਹੈ। ਸਾਡੇ ਨਾਲ ਬਹੁਤ ਧੱਕਾ ਹੋਇਆ। ਅਸੀਂ ਚਾਹੁੰਦੇ ਹਾਂ ਕਿ ਪ੍ਰਸ਼ਾਸਨ ਦੇ ਕੋਲੋਂ ਤੇ ਸਰਕਾਰ ਦੇ ਕੋਲੋਂ ਬਣਦੀ ਕਾਰਵਾਈ, ਦੋਸ਼ੀਆਂ ਨੂੰ ਸਖਤ ਸਜ਼ਾ ਮਿਲਣੀ ਚਾਹੀਦੀ ਹੈ, ਕਿਉਂਕਿ ਇਹ ਤੁਹਾਨੂੰ ਪਤਾ ਹੀ ਹੈ ਜੀ ਅੱਜ ਕੱਲ੍ਹ ਟ੍ਰੈਫਿਕ ਦੇ ਨਿਯਮਾਂ ਨੂੰ ਲੋਕ ਕਿੱਦਾਂ ਗੱਡੀਆਂ ਚਲਾਉਂਦੇ ਆ, ਤੇ ਇਹ ਵੀ ਦੁਰਘਟਨਾ ਮੌਕੇ ਤੇ ਬਿਨ ਡਰਾਈਵਰ ਦਾ ਮੁਲਾਜ਼ਾ ਕਰਾ ਕੇ ਉੱਤੇ ਬਣਦੀ ਕਾਰਵਾਈ ਕੀਤੀ ਜਾਣੀ ਹੈ ਜੀ। ਜਿਸ ਵੀ ਮਾਲਕ ਦੀ ਗੱਡੀ ਆ, ਉਹਨਾਂ ਨੂੰ ਇਦਾਂ ਦੇ ਮਾੜੇ ਡਰਾਈਵਰ ਨਹੀਂ ਰੱਖਣੇ ਚਾਹੀਦੇ। ਬੱਚੀ ਦੀ ਉਮਰ ਹੈ ਸਰ, ਜਿਹੜੀ ਸ਼ਹਿਨਾਜ਼ ਹੈ, ਚਾਰ ਸਾਲ ਦੀ ਹੈ।
ਹਾਂ।
ਤੇ ਜਿਹੜੀ ਲਵਲੀ ਹੈ, ਉਹਨਾਂ ਦੀ ਸਰ ਮਤਲਬ ਪੈਂਤੀ ਸਾਲ ਦੀ।
ਪੱਚੀ ਸਤਾਈ ਸਾਲ।
ਹਾਂਜੀ ਹਾਂਜੀ, ਪੈਂਤੀ ਸਾਲ ਦੀ ਹੈ ਜੀ।
ਮੌਕੇ ਤੇ ਮੌਤ ਹੋ ਗਈ ਜੀ?
ਮੌਕੇ ਤੇ ਮੌਤ ਹੋ ਗਈ ਹੈ ਜੀ। ਸਿਰ ਦੇ ਉੱਤੋਂ ਦੀ, ਹਾਂਜੀ, ਸਿਰ ਦੇ ਉੱਤੋਂ ਦੀ ਸਰ।
ਟਰੱਕ ਉੱਤੋਂ ਲੰਘਿਆ ਸੀ? ਕੀ ਮੰਗ ਕਰਦੇ ਹੋ ਤੁਸੀਂ?
ਸਰ, ਅਸੀਂ ਮੰਗ ਕਰਦੇ ਹਾਂ ਜੀ, ਦੋਸ਼ੀਆਂ ਨੂੰ ਸਖਤ ਕਾਰਵਾਈ ਦੇ ਸਜ਼ਾ ਮਿਲਣੀ ਚਾਹੀਦੀ ਹੈ, ਸਾਨੂੰ ਇਨਸਾਫ ਮਿਲ।
यहाँ पर वही बात हुआ कि उधर से ऑटो आ रहा था। ये जब देख रहा है कि ऑटो आ रहा है तो आपको ट्रक कम से कम स्लो करना चाहिए ना। तो उतना मौसम में आ रहा है तो उतने की चक्कर।
वो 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 लड़, वो लड़की कि- किस पर थी?
लड़की था, वो रिक्शे पे था।
रिक्शे पर था।
आओ तो वो आया, इधर न गड्डी आया तो वो इधर नहीं, इसको तो देखना चाहिए था ना, तो ये देखा नहीं। उधर में मुड़ के ये अगले चक्कर में वो ये कर लगा, वो गिरा तो पिछला वो वाला चक्का चढ़ा, चक्का चढ़ा तो इसका ब्रेन निकल गया वो।
मौत हो चुकी है उसकी?
हाँ, मौत हो चुकी बच्चे का।
आप आप मौके पर थे?
हाँ हो, मौके पर हम उस जगह बैठे हुए।
ਅਸੀਂ ਇਹ ਕਹਿਣਾ ਚਾਹੁੰਦੇ ਹਾਂ, ਪਰਿਵਾਰ ਨਾਲ ਬਹੁਤ ਧੱਕਾ ਹੋਇਆ। ਜਿਹੜੀਆਂ ਉਹ ਜਿਹੜਾ ਗੋਲ ਚੌਂਕ, ਜਿਹੜਾ ਨਵੀਪੁਰ ਚੌਂਕ 'ਚ ਗੋਲ ਬਣ- ਗੋਲ ਚੌਂਕ ਬਣ ਚੁੱਕਾ, ਉਹਦੇ 'ਚ ਬਹੁਤ ਵਧੀਆ ਲੋਕਾਂ ਦਾ ਬਚਾਅ ਹੋ ਚੁੱਕਾ। ਇਹ ਵੀ ਗੋਲ ਚੌਂਕ ਬਣਨਾ ਚਾਹੀਦਾ ਸਰਕਾਰ ਅੱਗੇ, ਮਤਲਬ ਵੀ ਸ- ਅਸੀਂ ਵੀ ਰਿਕੁਐਸਟ ਕਰਦੇ ਆ ਤੇ ਪਬਲਿਕ ਵੀ ਕਰਦੀ ਆ। ਉੱਥੇ ਜਿਹੜਾ ਐਕਸੀਡੈਂਟ ਹੋਇਆ, ਉਹਦੇ ਵਿੱਚ ਬਹੁਤ ਦੁਰਘਟਨਾ ਮਾਰੀ ਹੋਈ ਆ। ਇੱਕ ਬੇਟੀ ਤੇ ਉਹਦੀ ਮਾਂ ਦੀ ਜਾਨ ਜਾ ਚੁੱਕੀ ਆ ਤੇ ਜਿਹੜੇ ਦੋਸ਼ੀ ਨੇ ਉਹ ਪਕੜ- ਅਹ ਫੜ ਕੇ ਥਾਣੇ ਲਿਆਂਦੇ ਗਏ ਨੇ। ਜੋ ਬਾਕੀ ਉਹਨਾਂ ਦੇ ਬਣਦੀ ਕਾ- ਕਾਨੂੰਨੀ ਕਾਰਵਾਈ ਉਹ ਕੀਤੀ ਜਾਵੇਗੀ। ਬੇਟਾ ਬੇਟਾ ਉੱਥੇ ਬੇਟਾ ਵੀ ਸੀਗਾ, ਉਹ ਠੀਕ ਆ ਬਿਲਕੁਲ।
ਬੇਟਾ ਟਰੱਕ ਲੈ ਲਿਆ ਜੀ ਹਿਰਾਸਤ ਚ?
ਹਾਂਜੀ ਹਾਂਜੀ, ਲ- ਹਸਪਤਾਲ ਲਿਆ। ਜਿਹੜਾ ਟੀ ਰਿਕਸ਼ਾ ਸੀ ਜਿਹਦੇ ਚ ਉਹ ਸਵਾਰ ਹੋ ਕੇ ਆ ਆ ਰਹੀਆਂ ਸੀ ਤੇ ਉਹਦੇ ਚ ਉਹ ਕਰਨ ਦਾ ਸਵੇਰੇ ਪੁਤਾ ਪ- ਪ- ਪਤਾ ਕਰਾਂਗੇ ਵੀ ਉਹਦੇ ਵਿੱਚੋਂ ਕਿੱਦਾਂ ਡਿੱਗੀਆਂ ਉਹ।
ਲਵਲੀ।
ਇੱਕ ਲਵਲੀ ਜਿਹੜੀ ਇਹ ਹੈਗੀ ਆ ਇਹਨਾਂ ਦੀ ਇਹਨਾਂ ਦੀ ਅਹ, ਬੇਟੀ, ਉਹਦੀ ਬੇਟੀ ਦੀ ਮਾਂ ਲਵਲੀ ਤੇ ਬੇਟੀ ਦਾ ਕੀ ਨਾਂ?
ਬੇਟੀ ਦਾ ਨਾਮ ਸਹਿਨਾਜ਼। ਸਹਿਨਾਜ਼।
ਸ਼ਹਿਨਾਜ਼। ਠੀਕ ਹੈ ਜੀ।
ਮੇਰਾ ਨਾਮ ਵਿਲੀਅਮ ਸੀ ਹੈ ਜੀ।
ਹਾਂਜੀ।
ਸੋ ਪਿੰਡ ਮੇਰਾ ਕਾਲਾ ਨੰਗਲ ਆ।
ਹਾਂਜੀ।
ਸੋ ਜੋ ਬੱਚਿਆਂ ਦੀ, ਇਸ ਬੱਚੀ ਦੀ ਤੇ ਉਸ ਬੇਟੀ ਦੀ ਮੌਤ ਹੋਈ ਆ, ਉਸ ਦੀ ਕਾਰਵਾਈ ਜੋ ਉਹਦੀ ਉੱਤੇ ਬਣਦੀ ਆ, ਉਹਦਾ ਹੱਕ ਉਹਨੂੰ ਮਿਲਣਾ ਚਾਹੀਦਾ ਹੈ ਤੇ ਜੋ ਵੀ ਸਜ਼ਾ ਆ ਉਸ ਡਰਾਈਵਰ ਨੂੰ ਮਿਲਣੀ ਚਾਹੀਦੀ ਆ, ਜੋ ਉਹਦੇ ਵਿੱਚ ਪੂਰੀ ਪੂਰੀ ਛੋਣਬਾਨ ਹੋਣੀ ਚਾਹੀਦੀ ਆ, ਕਿਸੇ ਵੀ ਗੱਲੋਂ ਕੋਈ ਕਮੀ ਨਹੀਂ ਰਹਿਣੀ ਚਾਹੀਦੀ, ਕਿਉਂਕਿ ਗਰੀਬ ਦੇ ਘਰ ਹੈ, ਉਹਦੀ ਪੂਰੀ ਵਿਚਾਰੀ ਦੀ ਸ਼ਾਨ ਹੋਣੀ ਚਾਹੀਦੀ ਹੈ। ਦੋ ਕਤਲ ਹੋ ਚੁੱਕੇ ਨੇ ਤੇ ਅਸੀਂ ਚਾਹੁੰਦੇ ਹਾਂ ਕਿ ਪੂਰੀ ਪੂਰੀ ਉਹਨਾਂ ਦੀ ਮਦਦ ਹੋਣੀ ਚਾਹੀਦੀ।
ਇਹ ਹਰਦੋਸ਼ਨੀ ਰੋਡ 'ਤੇ ਅੱਜ ਜੋ ਕਿ ਬਹੁਤ ਹੀ ਮਾੜੀ ਘਟਨਾ ਹੋਈ ਆ।
ਆਪਣੇ ਮਾਵਾਂ ਇਹ ਮਾਂ ਇਹਦੇ ਨਾਲ ਉਹਦੇ ਦੋ ਬੱਚੇ ਸੀ, ਉਹ ਮਤਲਬ ਕਿ ਬਾਜ਼ਾਰ ਨੂੰ ਆਉਂਦੇ ਪਏ ਸੀ ਕਾਲੇ ਨੰਗਲ ਤੋਂ, ਤੇ ਜਿਹੜਾ ਆਪਣਾ ਟਰੱਕ ਹੀ ਨਈਪੁਰ ਸਾਈਡ ਤੋਂ ਆ ਰਿਹਾ ਸੀ। ਮਤਲਬ ਦੋਨੇ ਚੀਜ਼ਾਂ ਰਫਤਾਰ 'ਚ ਸੀ, ਜ਼ਿਆਦਾ ਸਪੀਡ 'ਚ ਸੀ। ਉਹ ਟਰੱਕ ਮਾਵਾਂ ਧੀਆਂ ਦੇ ਉੱਪਰ ਚੜ ਗਿਆ, ਬੱਚਾ ਸਾਈਡ ਤੇ, ਮੁੰਡਾ ਜਿਹੜਾ ਸਾਈਡ ਤੇ ਡਿੱਗ ਗਿਆ, ਮਾਵਾਂ ਧੀਆਂ ਮੌਕੇ ਤੇ ਡੈੱਡ ਹੋ ਗਈਆਂ।
ਮਾਵਾਂ ਧੀਆਂ ਕਾਹਤੇ ਸਵਾਰ ਸੀ ਇਹ?
ਉਹ ਈ ਰਿਕਸ਼ੇ ਤੇ ਸਵਾਰ ਸੀ।
ਥੱਲੇ ਕਿੱਦਾਂ ਡਿੱਗੀਆਂ?
ਉਹ ਜਦੋਂ ਈ ਰਿਕਸ਼ੇ ਵਾਲੇ ਨੇ ਕੱਟ ਮਾਰਿਆ ਤੋ ਉਹ ਥੱਲੇ ਡਿੱਗ ਗਿਆ, ਟਰੱਕ ਉੱਤੋਂ ਲੰਘ ਗਿਆ।
ਹਾਂ, ਟਰੱਕ ਵਾਲੇ ਨੇ ਬ੍ਰੇਕ ਨਹੀਂ ਮਾਰੀ?
ਟਰੱਕ ਵਾਲੇ ਨੇ ਬ੍ਰੇਕ ਨਹੀਂ ਮਾਰੀ।
ਇਹ ਹਾਦਸਾ ਕਿਸ ਕਾਰਨ ਵਾਪਰਦਾ ਇੱਥੇ?
ਇੱਥੇ ਜੀ ਆਪਣਾ ਗੋਲ ਚੌਂਕ ਜੇ ਹੋਵੇ ਤਾਂ ਕੋਈ ਹਾਦਸਾ ਹੀ ਨਾ ਵਰਤੇ ਕੋਈ। ਹਾਂ, ਬ੍ਰੇਕ ਸਪੀਡਰ ਚ ਬ੍ਰੇਕ ਸਪੀਡ ਬ੍ਰੇਕਰ ਚਾਹੀਦੇ ਇੱਥੇ।
ਮਾਂ ਦੀ ਮੌਕੇ ਤੇ ਮੌਤ ਹੋ ਗਈ ਜੀ?
ਮਾਂ ਦੀ ਮੌਕੇ ਤੇ ਮੌ- ਮੌਤ ਹੋ ਗਈ।
ਕਿੰਨੀ ਕੁ ਉਮਰ ਸੀ ਮਾਂ ਦੀ ਤੇ ਬੱਚੀ ਦੀ ਕਿੰਨੀ ਕੁ ਉਮਰ ਸੀ?
ਮਾਂ ਦੀ ਚੌਵੀ ਪੱਚੀ ਸਾਲ ਮਾਂ ਦੀ ਉਮਰ, ਇਹਦੇ ਅਹ, ਤਿੰਨ ਕੁ ਸਾਲ ਦੀ ਗੁੜੀਆ ਸੀ, ਚਾਰ ਕੁ ਸਾਲ ਦਾ ਮੁੰਡਾ ਸੀ।
ਹਾਂ, ਮੁੰਡਾ ਬਚ ਗਿਆ ਜੀ?
ਹੂੰ। ਮੁੰਡਾ ਬਚ ਗਿਆ।
ਉਹ ਹਲੇ ਕਿੱਥੇ ਹੈ ਜੀ?
ਇਸ ਟਾਈਮ ਆਪਣੇ ਮਾਂ ਪਿਓ ਕੋਲ, ਅਹ, ਆਪਣੇ ਚਾਚਾ ਤਾਇਆਂ ਕੋਲ ਵਿਚਾਰਾ। ਕਹਿੰਦੇ ਆ ਆਪਣੇ ਜਨਾਨੀ ਦਾ ਘਰ ਵਾ ਟਰੱਕ ਡਰਾਈਵਰ ਆ ਉਹ ਵੀ, ਉਹਦੇ ਗੁਜਰਾਤ ਵਾਲਾ ਕਿਤੇ ਰਹਿੰਦਾ।
ਹਾਂ ਹਾਂ,
ਹਾਂਜੀ। ਤੇ ਉਹ ਛੋਟੀ ਜਿਹੀ ਕੁੜੀ ਜਦੋਂ ਇੱਥੇ ਸੀ ਤੇ ਗੱਡੀ 'ਚ ਪਾ ਕੇ ਖੜੀ ਆ ਆਪਣੇ ਦਿਓਲ ਹਸਪੀਟਲ, ਤੇ ਉਹਦੀ ਵੀ ਮੌਕੇ ਦੇ ਉੱਤੇ ਜਿਹੜਾ ਸਾਹ ਥੋੜੇ ਔਖੇ ਚੱਲਣ ਡੇ ਤੇ ਡਾਕਟਰਾਂ ਨੇ ਜਵਾਬ ਦੇ ਦਿੱਤਾ ਉਹਨਾਂ ਨੂੰ ਵੀ।
ਹਾਂ, ਉਹ ਮੌਤ ਹੋ ਗਈ ਹੈ ਜੀ?
ਹਾਂਜੀ ਸਰ।
ਤੇ ਕਿੱਥੇ ਸ਼- ਬੇਟੀ ਤੇ ਮਾਂ ਦੀ ਡੈੱਡ ਬੋਡੀ ਇਸ ਵੇਲੇ ਕਿੱਥੇ ਆ?
ਉਹਦੇ ਬਾਰੇ ਨਹੀਂ ਸਰ ਪਤਾ, ਤੇ ਉਹ ਸਰਕਾਰੀ ਹਸਪੀਟਲ ਮੇਰੇ ਹਿਸਾਬ ਨਾਲ ਲੈ ਕੇ ਬਾਅਦ ਚ ਆਣ ਕੇ।
ਮੌਕੇ ਤੇ ਪੁਲਿਸ ਆਈ ਸੀ?
ਪੁਲਿਸ ਆ ਗਈ ਸੀ ਮੌਕੇ ਤੇ ਸਰ।
ਤੇ ਟਰੱਕ ਲੈ ਲਿਆ ਕਬਜ਼ੇ 'ਚ?
ਟਰੱਕ ਅਮਨਦੀਪ ਐਸਐਚਓ ਭਾਜੀ ਉਹ ਲੈ ਗਏ ਨੇ।
ਤੇ ਮਤਲਬ ਘਟਨਾ ਜਿਹੜੀ ਆ ਇਹ ਕੱਲ ਕਿਸ ਤਰ੍ਹਾਂ ਵਾਪਰੀ, ਤੇਜ਼ ਹੋਣ ਕਰਕੇ ਵਾਪਰੀ ਆ?
ਸਰ ਤੇਜ਼ ਕਰਕੇ ਇੱਕ ਜਿਹੜਾ ਵੀ ਹੁੰਦਾ ਵਾ ਕਿ ਚੌਂਕ 'ਚ ਵਹਿੰਦਾ ਨਹੀਂ ਹੈਗਾ, ਇੱਥੇ ਗੋਲ ਚੌਂਕ ਚਾਹੀਦਾ ਬਣਨਾ ਚਾਹੀਦਾ ਸਰ। ਹੂੰ।
ਤੇ ਹਾਦਸਾ ਜਿਹੜਾ ਬਹੁਤ ਜ਼ਬਰਦਸਤ ਹੋਇਆ।